ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਆਪਾਂ ਅੱਜ ਗੱਲ ਕਰਾਂਗੇ E T T new vacancies update ਦੇ ਬਾਰੇ। ਤੇ ਯੂਨੀਅਨ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ ਤੇ ਜਿਹੜੇ ਵੀ ਬੱਚੇ E T T ਪਾਸ ਕਰ ਚੁੱਕੇ ਨੇ ਔਰ ਟੈਟ ਪਾਸ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤੇ ਪੰਜਾਬ E T T union ਵੱਲੋਂ ਨਵੀਂ update ਜਿਹੜੀ ਸਾਹਮਣੇ ਆਈ ਹੈ, ਆਪਾਂ ਉਹ ਡਿਸਕਸ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ, ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੇਕਰ ਤੁਸੀਂ E T T TET pass ਹੋ ਤਾਂ ਕਿਹੜੇ ਈਅਰ ਵਾਲੇ ਬੱਚੇ ਹੋ। ਸੋ ਦੋਸਤੋ, ਤੁਹਾਨੂੰ ਪਤਾ ਹੈ ਛਿਆਹਠ ਪੈਂਤੀ, ਤੇਈ ਚੌਂਹਠ ਔਰ ਉਨਾਹਠ ਚੁਰਾਨਵੇਂ ਇਹ ਪੋਸਟਾਂ ਸੀਗੀਆਂ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਪਹਿਲਾਂ ਦੀਆਂ। ਉਸ ਤੋਂ ਬਾਅਦ E T T ਦੀ ਕੋਈ ਵੀ ਨਵੀਂ ਭਰਤੀ ਨਹੀਂ ਜਾਰੀ ਕੀਤੀ ਗਈ, ਪਰ ਫਿਲਹਾਲ ਯੂਨੀਅਨ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸਾਰੇ ਬੱਚਿਆਂ ਨੂੰ ਕਿ ਇੱਥੇ ਹਾਜ਼ਰ ਹੋਵੋ। ਆਪਾਂ ਉਸ ਨੋਟਿਸ ਬਾਰੇ ਵੀ ਗੱਲ ਕਰਾਂਗੇ ਅਤੇ ਕਿੱਥੇ ਹਾਜ਼ਰ ਹੋਣਾ ਇਹ ਵੀ ਦੱਸਦੇ ਹਾਂ। ਤਾਂ ਉਹਨਾਂ ਨੇ ਕਿਹਾ ਹੈ ਕਿ ਬਹੁਤ ਹੀ ਸਤਿਕਾਰਯੋਗ E T T TET pass ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ E T T ਨਵੇਂ ਪੋਸਟਾਂ ਲਈ ਪ੍ਰਤਾਪ ਬਾਗ ਫਾਜ਼ਿਲਕਾ ਵਿਖੇ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦਾ ਸਮਾਂ ਸਵੇਰੇ ਗਿਆਰਾਂ ਵਜੇ ਦਾ ਹੈ ਤੇ ਇਸ ਮੀਟਿੰਗ ਵਿੱਚ ਸਾਰੇ ਹੀ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਹੱਕਾਂ ਦੇ ਲਈ ਵੱਧ ਤੋਂ ਵੱਧ ਬੱਚੇ ਆਓ ਅਤੇ ਇਸ ਮੀਟਿੰਗ ਵਿੱਚ ਹਿੱਸਾ ਲਓ ਤਾਂ ਜੋ ਆਪਣੇ ਹੱਕ ਲੈ ਸਕੇ, ਅਤੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕਿ ਉਹ ਵੀ ਵੱਧ ਚੜ੍ਹ ਕੇ ਸਾਰੇ ਸਹਿਯੋਗ ਦੇਣ। ਸੋ ਦੋਸਤੋ, E T T ਦੀਆਂ ਨਵੀਆਂ ਪੋਸਟਾਂ ਲੈਣ ਦੇ ਲਈ ਇੱਕ ਯੂਨੀਅਨ ਵੱਲੋਂ ਇਹ ਮੀਟਿੰਗ ਰੱਖੀ ਗਈ ਹੈ ਅਤੇ ਹੋ ਸਕਿਆ ਤਾਂ ਡੀ ਸੀ ਜਾਂ ਫਿਰ ਕਿਸੇ ਹੋਰ ਸਰਕਾਰੀ ਮਹਿਕਮੇ ਨਾਲ ਤਾਲੁਕਾਤ ਕੀਤੇ ਜਾਣਗੇ ਅਤੇ ਮੀਟਿੰਗ ਵੀ ਕੀਤੀ ਜਾਵੇਗੀ। ਸੋ ਵੱਧ ਤੋਂ ਵੱਧ ਜ਼ਰੂਰ ਪਹੁੰਚਣਾ ਅਤੇ ਜਿੰਨੇ ਵੀ ਹੋ ਸਕਣ ਵੱਧ ਤੋਂ ਵੱਧ ਸਾਥੀ ਇਹਨਾਂ ਦੇ ਨਾਲ ਜੁੜੋ ਤਾਂ ਕਿ E T T ਦੀ ਨਵੀਆਂ ਭਰਤੀਆਂ ਜਾਰੀ ਕਰਵਾਈਆਂ ਜਾ ਸਕਣ। ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।